ਜਿੱਦਣ ਮਹਾਰਾਜ ਬਾਂਹ ਤੋਂ ਫੜ ਕੇ ਪੁੱਛਣਗੇ, ਸੁਣਿਓ, ਜੇ ਇੱਥੇ ਆ ਕੇ ਮਹਾਰਾਜ ਦੇ ਅੱਗੇ ਖੜ ਕੇ ਵੀ ਤੈਨੂੰ ਅਰਦਾਸ ਕਰਨੀ ਪਵੇ, ਬੋਲ ਕੇ ਆਪਣਾ ਦੁੱਖ ਦੱਸਣਾ ਪਵੇ, ਫੇਰ ਤੇਰਾ ਪਿਆਰ ਕਾਹਦਾ ਹੋਇਆ ਮਹਾਰਾਜ ਨਾਲ ਬਈ? ਸੁਣਿਓ, ਜੇ ਬੋਲ ਕੇ ਦੱਸਣਾ ਪਵੇ, ਜਿਹੜਾ ਘਟਾਂ ਘਟਾਂ 'ਚ ਵਸਦਾ ਹੈ, ਆਪਾਂ ਕਹਿੰਦੇ ਆ ਹਰ ਥਾਂ ਤੇ ਮਾਲਕ ਹੈ, ਹਰ ਪੈਰ ਪੈਰ ਤੇ ਮਾਲਕ ਹੈ, ਘਟ ਘਟ ਮਹਿ ਹਰ ਜੂ ਵਸੈ, ਸਾਰੀਆਂ ਥਾਵਾਂ ਤੇ ਮਾਲਕ ਆਪੇ। ਜੇ ਘਟਾਂ ਘਟਾਂ 'ਚ ਵਸਦਾ ਹੈ, ਇੱਥੇ ਆ ਕੇ ਹੱਥ ਜੋੜ ਕੇ ਖੜ ਜਾਂਦਾ ਹੈ, ਫਿਰ ਉਹਨੂੰ ਇਹ ਨਹੀਂ ਪਤਾ ਵੀ ਤੈਨੂੰ ਦੁੱਖ ਵੀ ਨੇ, ਤੈਨੂੰ ਤਕਲੀਫਾਂ ਵੀ ਨੇ, ਤੈਨੂੰ ਪ੍ਰੋਬਲਮਾਂ ਵੀ ਨੇ, ਤੇਰੇ ਘਰ 'ਚ ਕਲੇਸ਼ ਵੀ, ਉਹਨੂੰ ਪਤਾ ਨਹੀਂ? ਸਭ ਕੁਝ ਪਤਾ ਹੈ। ਚੇਤੇ ਰੱਖੀਂ, ਗੁਰੂ ਨੂੰ ਤੇਰੀ ਕੱਲੀ ਕੱਲੀ ਗੱਲ ਦਾ ਪਤਾ ਹੈ, ਮਹਾਰਾਜ ਨੂੰ ਤੇਰੀ ਕੱਲੀ ਕੱਲੀ ਗੱਲ ਦਾ ਪਤਾ ਹੈ। ਪਰ ਇੱਕ ਗੱਲ ਚੇਤੇ ਰੱਖੀਂ, ਗੁਰੂ ਤਾਂ ਸਭ ਕੁਝ ਲੈ ਕੇ ਬੈਠਾ, ਤੇਰੀ ਭਾਵਨਾ ਹੀ ਨਹੀਂ ਬਣਦੀ ਲੈਣ ਵਾਲੀ। ਮਹਾਰਾਜ ਤਾਂ ਸਭ ਕੁਝ ਐਂ ਹੱਥਾਂ 'ਚ ਲੈ ਕੇ ਬੈਠੇ ਨੇ, ਇੱਥੇ ਆ ਕੇ ਥੋੜੀ ਬੋਲਣਾ ਪੈਣਾ। ਜੇ ਇੱਥੇ ਆ ਕੇ ਵੀ ਮਹਾਰਾਜ ਨੂੰ ਕਹਿਣਾ ਪਿਆ, ਫਿਰ ਗੁਰੂ ਨਾਨਕ 'ਚ ਤੇ ਦੁਨੀਆ 'ਚ ਫਰਕ ਕੀ ਹੋਇਆ ਬਈ? ਇੱਥੇ ਆ ਕੇ ਬੋਲਣ ਦੀ ਲੋੜ ਨਹੀਂ, ਬਿਨ ਬੋਲਿਆਂ, ਪਰ ਮੰਗਣ ਤੋਂ ਪਹਿਲਾਂ ਉਹਨੂੰ ਆਪਣਾ ਬਣਾ ਲਓ। ਜਦੋਂ ਆਪਣਾ ਬਣ ਗਿਆ ਨਾ, ਜਿਵੇਂ ਮਾਂ ਪੁੱਤ ਨੂੰ ਪਿਆਰ ਕਰਦੀ, ਦੁੱਖ ਨਹੀਂ ਵੇਖ ਸਕਦੀ, ਗੁਰਬਾਣੀ ਗੁਰੂ ਐਂ ਪਿਆਰ ਕਰਦੀ ਆਪਾਂ। ਸਤਿਗੁਰੂ ਗੁਰੂ ਨਾਨਕ ਸਾਹਿਬ ਐਂ ਪਿਆਰ ਕਰਨਗੇ, ਤੂੰ ਦੁੱਖ 'ਚ ਹੋਵੇਂ, ਇਹ ਹੋ ਹੀ ਨਹੀਂ ਸਕਦਾ ਕਦੇ। ਸਾਧ ਸੰਗਤ ਜੀ, ਇਹ ਤਾਂ ਮਹਾਰਾਜ ਦੇ ਚਰਨਾਂ 'ਚ ਇਹ ਅਰਦਾਸ ਕਰਿਆ ਕਰੋ, ਮਹਾਰਾਜ ਨਿਭ ਜਾਣ ਕਿਤੇ ਸਾਡੀਆਂ ਤੁਹਾਡੇ ਚਰਨਾਂ ਨਾਲ। ਭਾਈ ਮਰਦਾਨੇ ਵਾਲੀ ਭਾਵਨਾ ਸਾਡੀ ਵੀ ਬਣ ਜੇ, ਤੇ ਜਿੱਦਣ ਭਾਵਨਾ ਬਣ ਗਈ ਸਾਧ ਸੰਗਤ ਜੀ, ਉਦਣ ਹੋਏਗਾ ਕੀ? ਭਾਈ ਮਰਦਾਨੇ ਦੀ ਬਣੀ ਸੀ ਭਾਵਨਾ, ਮੁਰੀਦ ਬਣਿਆ ਸੀ ਉਹ, ਤੇ ਅਸੀਂ ਵੀ ਮੁਰੀਦ ਬਣਨਾ। ਮਹਾਰਾਜ ਦੇ ਘਰ ਤੋਂ, ਸੱਚੇ ਪਾਤਸ਼ਾਹ ਦੇ ਦਰ ਤੋਂ ਫਿਰ ਐਸੀਆਂ ਬਖਸ਼ਿਸ਼ਾਂ ਮਿਲਣਗੀਆਂ। ਪਰ ਮੈਂ ਹਮੇਸ਼ਾ ਕਹਿਣਾ, ਦੁਨੀਆ ਤੇ ਬਾਬਿਆਂ ਦੀ ਕਮੀ ਨਹੀਂ, ਦੁਨੀਆ ਤੇ ਡੇਰਿਆਂ ਦੀ ਕਮੀ ਨਹੀਂ, ਦੁਨੀਆ ਤੇ ਪੀਰਾਂ ਫਕੀਰਾਂ ਦੀ ਕਮੀ ਨਹੀਂ। ਇਸੇ ਕਰਕੇ ਕਹੀਦਾ ਹੈ, ਉਂਝ ਤਾਂ ਬਾਬੇ ਆਏ ਬਥੇਰੇ, ਇੱਕ ਇੱਕ ਦੇ ਪੰਜ ਪੰਜ ਸੀ ਡੇਰੇ।
ਉਂਝ ਤਾਂ ਬਾਬੇ ਆਏ ਬਥੇਰੇ, ਇੱਕ ਇੱਕ ਦੇ ਪੰਜ ਪੰਜ ਸੀ ਡੇਰੇ।
ਉਂਝ ਤਾਂ ਬਾਬੇ ਆਏ ਬਥੇਰੇ, ਇੱਕ ਇੱਕ ਦੇ ਪੰਜ ਪੰਜ ਸੀ ਡੇਰੇ।
ਉਂਝ ਤਾਂ ਬਾਬੇ ਆਏ ਬਥੇਰੇ, ਇੱਕ ਇੱਕ ਦੇ ਪੰਜ ਪੰਜ ਸੀ ਡੇਰੇ।
ਪਰ ਉਹਦੇ ਵਾਂਗੂ ਸੱਚ ਦਾ ਹੋਕਾ ਹੋਰ ਕਿਸੇ ਨੇ ਲਾਇਆ ਨਾ। ਬਾਬੇ ਨਾਨਕ ਵਰਗਾ ਬਾਬਾ ਮੁੜ ਦੁਨੀਆ ਤੇ ਆਇਆ ਨਾ।
ਬਾਬੇ ਨਾਨਕ ਵਰਗਾ ਬਾਬਾ ਮੁੜ ਦੁਨੀਆ ਤੇ ਆਇਆ ਨਾ।
ਬਾਬੇ ਨਾਨਕ ਵਰਗਾ ਬਾਬਾ
ਮੁੜ ਦੁਨੀਆ ਤੇ ਆਇਆ ਨਾ।
ਓ ਬਾਬੇ ਨਾਨਕ ਵਰਗਾ ਬਾਬਾ
ਮੁੜ ਦੁਨੀਆ ਤੇ ਆਇਆ ਨਾ। ਬਾਬੇ ਨਾਨਕ ਵਰਗਾ ਬਾਬਾ ਮੁੜ ਦੁਨੀਆ ਤੇ ਆਇਆ ਨਾ।
ਉਹ ਦੱਸੋ ਜੇ ਗੁਰੂ ਨਾਨਕ ਸਾਹਿਬ ਵਰਗਾ ਕੋਈ ਹੋਰ ਤੁਹਾਨੂੰ ਲੱਭ ਜੇ, ਹੋਰ ਨਹੀਂ ਲੱਭਣਾ। ਸਾਧ ਸੰਗਤ ਜੀ, ਆ ਤੁਸੀਂ ਚੱਲੇ ਹੋ ਡੇਰਾ ਸਾਹਿਬ ਦੀ ਪਾਵਨ ਪਵਿੱਤਰ ਧਰਤੀ ਤੇ, ਚੋਲਾ ਪਿਆ ਉੱਥੇ ਗੁਰੂ ਸਾਹਿਬ ਦਾ। ਚੋਲੇ ਤਾਂ ਦੁਨੀਆ ਦੇ ਹੋਰ ਵੀ ਬਥੇਰੇ ਨੇ, ਕੱਪੜੇ ਤਾਂ ਲੋਕਾਂ ਦੇ ਹੋਰ ਵੀ ਬੜੇ ਨੇ, ਮਹਿੰਗੇ ਤੋਂ ਮਹਿੰਗੀਆਂ ਪੁਸ਼ਾਕਾਂ ਤਾਂ ਹੋਰ ਵੀ ਬੜੀਆਂ ਨੇ। ਚੋਲਾ ਹੀ ਏ, ਕੱਪੜਾ ਹੀ ਏ, ਪਰ ਪਾਇਆ ਕਿਹਨੇ ਹੋਇਆ ਹੈ? ਗੁਰੂ ਨਾਨਕ ਸਾਹਿਬ ਨੇ। ਐਡੀ ਬਖਸ਼ਿਸ਼, ਇੱਕ ਚੋਲੇ ਨੂੰ ਕਰੋੜਾਂ ਸਿਰ ਝੁਕਦੇ ਨੇ। ਅਸੀਂ 8 ਵਜੇ ਇੱਥੇ ਪਹੁੰਚਣਾ ਸੀ, 7:30 ਵਜੇ ਜਦੋਂ ਉੱਥੋਂ ਤੁਰੇ ਆ ਨਾ, ਟਾਂਡੇ ਤੋਂ ਅੱਗੇ ਆਏ ਅਸੀਂ, ਇੱਕ ਟਰਾਲੀ, ਦੋ ਟਰਾਲੀਆਂ, ਚਾਰ ਟਰਾਲੀਆਂ। ਮੈਂ ਕਿਹਾ ਚੱਲ ਕੱਢ ਲਓ ਜਾਮ ਚੋਂ ਫਟਾਫਟ, ਲੈ ਆਏ ਗੱਡੀਆਂ ਕੱਢ ਕੇ। ਅੱਗੇ ਫੇਰ ਵੇਖਿਆ, ਫੇਰ ਓਨੀਆਂ ਟਰਾਲੀਆਂ, ਫੇਰ ਵੇਖਿਆ, ਫੇਰ ਓਨੀਆਂ ਟਰਾਲੀਆਂ। ਚੱਲ ਟਰਾਲੀਆਂ ਟਰੂਲੀਆਂ ਚੋਂ ਨਿਕਲੇ ਅਸੀਂ। ਅੱਗੇ ਹਰ ਪਿੰਡ ਨੇ ਲੰਗਰ ਲਾਇਆ, ਹਰ ਘਰ ਨੇ ਲੰਗਰ ਲਾਇਆ, ਹਰ ਪਿੰਡ ਨੇ ਕੋਈ ਠੰਡੇ ਵਰਤਾ ਰਿਹਾ, ਕੋਈ ਪਕੌੜੇ ਖਵਾ ਰਿਹਾ, ਕੋਈ ਬਿਸਕੁਟ ਖਵਾ ਰਿਹਾ, ਕੋਈ ਕੁਛ। ਉਹ ਮੈਂ ਕਿਹਾ ਕਮਾਲ ਦੀ ਗੱਲ, ਇਹ ਸਾਰੇ ਕਿੱਥੇ ਚੱਲੇ ਨੇ? ਕਹਿੰਦੇ ਗੁਰੂ ਨਾਨਕ ਦੇ ਚਰਨਾਂ 'ਚ, ਗੁਰੂ ਸਾਹਿਬ ਦੇ ਚਰਨਾਂ 'ਚ। ਚੇਤੇ ਰੱਖਿਓ, ਆ ਨਿੱਝਰਪੁਰ ਦੀ ਧਰਤੀ ਤੇ ਤੁਸੀਂ ਬੈਠੇ ਹੋ, ਕਿੱਡੀ ਬਖਸ਼ਿਸ਼ ਹੈ ਮਹਾਰਾਜ ਦੀ। ਇਹ ਵੱਡੀਆਂ ਬਖਸ਼ਿਸ਼ਾਂ ਨੇ ਮਹਾਰਾਜ ਦੀਆਂ। ਕੱਲ ਨੂੰ ਵੀ ਇੱਥੇ ਸੰਗ ਆਏਗਾ, ਅੱਜ ਵੀ ਸੰਗਤਾਂ ਨੇ ਆਨੰਦ ਮਾਣਿਆ। ਕਿੰਨੇ ਲੋਕ ਤੁਸੀਂ ਮੇਰੇ ਤੋਂ ਪਹਿਲਾਂ ਗੁਰਮੁਖਾਂ ਨੇ ਕੀਰਤਨ ਕੀਤਾ ਹੈ, ਸ਼ਾਮ ਦੇ ਬੈਠੇ ਹੋ। ਚੇਤੇ ਰੱਖਿਓ, ਜਦੋਂ ਕਿਸੇ ਨੂੰ ਮਿਲਣ ਜਾਈਏ ਨਾ, ਜਦੋਂ ਕਿਸੇ ਨੂੰ ਮਿਲਣ ਜਾਈਏ, ਮਿਲਣ ਦਾ ਤਾਂ ਛੱਡੋ, ਕਈ ਵਾਰ ਸਾਡੇ ਮਨ 'ਚ ਪਤਾ ਕੀ ਹੁੰਦਾ ਹੈ, ਯਾਰ ਫਲਾਣੇ ਬੰਦੇ ਨੂੰ ਭੁੱਲ ਗਿਆ ਸੀ, ਮੈਂ ਫੋਨ ਕਰਨਾ ਸੀ, ਯਾਦ ਹੀ ਨਹੀਂ ਰਿਹਾ। ਆਪਾਂ ਫੋਨ ਚੁੱਕਦੇ ਆਂ, ਐਂ ਲਾਉਣ ਲੱਗ ਜਾਂਦੇ ਆ, ਨੰਬਰ ਅਜੇ ਐਂ ਡਾਇਲ ਹੀ ਕੀਤਾ ਹੁੰਦਾ, ਅੱਗੋਂ ਪਹਿਲਾਂ ਹੀ ਉਹਦਾ ਫੋਨ ਆ ਜਾਂਦਾ। ਫਿਰ ਆਪਾਂ ਕਹਿੰਦੇ ਆ, ਯਾਰ ਮੈਂ ਤੈਨੂੰ ਹੀ ਕਰਨ ਲੱਗਾ ਸੀ ਫੋਨ, ਲੈ ਤੂੰ ਕਿੱਥੇ ਕਰਨ ਲੱਗਾ ਸੀ, ਮੈਂ ਤਾਂ ਕਦੋਂ ਦਾ ਯਾਦ ਕਰਦਾ ਤੈਨੂੰ। ਕੀ ਹੁੰਦਾ ਹੈ? ਨੰਬਰ ਨਹੀਂ ਲਾਇਆ। ਜੇ ਦਿਲਾਂ ਦੀ ਤਾਂਘ ਹੋਵੇ, ਬਿਨਾਂ ਤਾਰਾਂ ਤੋਂ, ਬਿਨਾਂ ਫੋਨਾਂ ਤੋਂ, ਬਿਨਾਂ ਖੰਭਿਆਂ ਤੋਂ, ਇੱਕ ਤੋਂ ਦੂਜੇ ਤਾਈਂ ਗੱਲ ਪਹੁੰਚ ਜਾਂਦੀ ਏ। ਆ ਜਿਹੜੇ ਲੱਖਾਂ ਲੋਕ ਬਾਬੇ ਨਾਨਕ ਨੂੰ ਸਿਜਦਾ ਕਰਨ ਚੱਲੇ ਨੇ, ਕੀ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਬਖਸ਼ਿਸ਼ਾਂ ਨਹੀਂ ਕਰਨਗੇ ਇਹਨਾਂ ਤੇ?